ਦੇਖੋ ਜੀ, ਸਵੇਰੇ ਸਵੇਰੇ ਦਾ ਮੌਸਮ ਹੈ, ਬਹੁਤ ਵਧੀਆ ਬਾਰਿਸ਼ ਪੈਣ ਲੱਗ ਰਹੀ ਹੈ ਤੇ ਮੌਸਮ ਬਹੁਤ ਸੋਹਣਾ ਹੋ ਚੁੱਕਿਆ ਹੈ ਜੀ, ਬਹੁਤ ਠੰਡਾ ਹੋ ਚੁੱਕਿਆ ਹੈ। ਅਸੀਂ ਮੋਹਾਲੀ ਸੱਤਰ ਸੈਕਟਰ ਹੋਮਲੈਂਡ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਜੀ। ਦੇਖ ਸਕਦੇ ਹੋ, ਬਾਰਿਸ਼ ਬਹੁਤ ਵਧੀਆ ਪੈਣ ਲੱਗ ਰਹੀ ਹੈ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿਹੜੇ ਕਿਹੜੇ ਏਰੀਏ 'ਚ ਬਾਰਿਸ਼ ਪੈਣ ਲੱਗ ਰਹੀ ਹੈ ਜੀ। ਕਮੈਂਟ ਜ਼ਰੂਰ ਕਰੋ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਕਿ ਕਿਹੜੇ ਕਿਹੜੇ ਇਲਾਕੇ 'ਚ ਬਾਰਿਸ਼ ਪੈਣ ਲੱਗ ਰਹੀ ਹੈ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਵੀ ਕਿੱਥੇ ਕਿੱਥੇ ਬਾਰਿਸ਼ ਪੈ ਰਹੀ ਹੈ। ਹਾਂਜੀ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਹੋਮਲੈਂਡ ਮੋਹਾਲੀ ਸੱਤਰ ਸੈਕਟਰ ਚੋਂ ਜੀ ਲਾਈਵ। ਦੱਸੋ ਜੀ ਕਿੱਥੇ ਕਿੱਥੇ ਬਾਰਿਸ਼ ਪੈਣ ਲੱਗ ਰਹੀ ਹੈ ਤੇ ਮੌਸਮ ਪੂਰਾ ਵਧੀਆ ਜੀ, ਸੁਹਾਣਾ ਮੌਸਮ ਹੋ ਚੁੱਕਿਆ ਹੈ, ਬੱਦਲ ਪੂਰੇ ਛਾਏ ਹੋਏ ਨੇ, ਦੇਖ ਸਕਦੇ ਹੋ ਜੀ। ਮਿਨੀ ਮਿਨੀ ਬਾਰਿਸ਼ ਪੈ ਰਹੀ ਹੈ ਤੇ ਕਾਫੀ ਟਾਈਮ ਤੋਂ ਬਾਰਿਸ਼ ਲਗਾਤਾਰ ਪੈ ਰਹੀ ਹੈ ਜੀ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿਹੜੀ ਕਿਹੜੀ ਜਗ੍ਹਾ ਬਾਰਿਸ਼ ਪੈ ਰਹੀ ਹੈ ਜੀ। ਕਮੈਂਟ ਜ਼ਰੂਰ ਕਰੋ। ਅਸੀਂ ਤੁਹਾਡੇ ਕਮੈਂਟ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਕਿਹੜੀ ਕਿਹੜੀ ਜਗ੍ਹਾ ਤੋਂ ਬਾਰਿਸ਼ ਪੈ ਰਹੀ ਹੈ।